ਅ, ਫਰੀਦਕੋਟ ਪੁਲਿਸ ਨੂੰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਆ, ਇਹਦੇ ਵਿੱਚ ਸਾਡੇ S S P ma'am doctor Pragya Jain I P S, S S P Faridkot, ਉਹਨਾਂ ਦੀ ਰਹਿਨੁਮਾਈ ਹੇਠ ਜਿਹੜੇ S P D Sandeep Kumar, D S P D Arun Mundan ਤੇ ਇੰਸਪੈਕਟਰ ਸੀ ਆਈ ਏ ਦੀਆਂ ਟੀਮਾਂ ਜਿਹੜੀਆਂ ਇਲਾਕੇ ਵਿੱਚ ਗਸ਼ਤ ਕਰ ਰਹੀਆਂ। ਗਸ਼ਤ ਦੌਰਾਨ ਇੱਕ ਸ਼ੱਕੀ ਜਿਹੜੀ ਕਾਰ ਆ ਜਿਹੜੀ ਉਹ ਮਿਲੀ, ਜਿਹਨੂੰ ਰਾਉਂਡ ਅਪ ਕਰਕੇ ਜਦੋਂ ਉਹਨੂੰ ਚੈੱਕ ਕੀਤਾ ਗਿਆ ਤਾਂ ਉਸ ਦੇ ਵਿੱਚੋਂ ਸੱਠ ਕਿਲੋ ਜਿਹੜੀ ਹੈਗੀ ਚੂਰਾ ਪੋਸਤ ਜਿਹੜਾ ਬਰਾਮਦ ਹੋਇਆ। ਜਦੋਂ ਉਹਨਾਂ ਨੂੰ ਰੂਟੀਨ 'ਚ ਪੁੱਛਗਿੱਛ ਉਹਨਾਂ ਦੋਨਾਂ ਦੀ ਕੀਤੀ ਗਈ ਤਾਂ ਉਹ ਦੋਨੋਂ ਸਕੇ ਭਰਾ ਜਿਹੜੇ ਹੈਗੇ ਤਲਵਿੰਦਰ ਸਿੰਘ ਉਰਫ ਪਿੰਦੀ, ਅਮਨਦੀਪ ਸਿੰਘ ਉਰਫ ਅਮਨਾ ਵਾਸੀ ਬਠਿੰਡਾ ਵਜੋਂ ਹੋਈ। ਦੋਨਾਂ ਦੇ ਖਿਲਾਫ ਹੀ ਮੁਕੱਦਮੇ ਦਰਜ ਆ ਆਲਰੇਡੀ। ਜਿਹੜੇ ਅਮਨਦੀਪ ਹੈਗਾ, ਇਹਦੇ ਖਿਲਾਫ ਪੰਜ ਮੁਕੱਦਮੇ ਜਿਹੜੇ ਹੈਗੇ ਐਨਡੀ ਦੇ ਦਰਜ ਹੈਗੇ। ਇਹਨਾਂ ਕੋਲੋਂ ਜਿਹੜੀ ਇੱਕ ਕਾਰ ਜਿਹੜੀ ਆਈ ਟਵੰਟੀ ਜਿਹੜੀ ਉਹ ਕਬਜ਼ੇ ਵਿੱਚ ਲਈ ਗਈ। ਹੁਣ ਪੁੱਛਗਿੱਛ ਕਰਨ ਤੋਂ ਬਾਅਦ ਜਿਹੜੇ ਇਹਨਾਂ ਦੇ ਬੈਕਵਰਡ ਫਾਰਵਰਡ ਲਿੰਕ ਆ ਜਿਹੜੇ ਉਹ ਚੈੱਕ ਕੀਤੇ ਜਾ ਰਹੇ ਆ। ਇਹਨਾਂ ਤੋਂ ਰਿਮਾਂਡ ਲੈ ਕੇ ਫਿਰ ਅਗਲੀ ਕਾਰਵਾਈ ਜਿਹੜੀ ਕੀਤੀ ਜਾਊਗੀ।